ਸਰਪੰਚੀ ਦੀਆਂ ਚੋਣਾਂ ਤਾਂ ਹੋ ਰਹੀਆਂ, ਨਾਲ ਪੰਚੀਆਂ ਦੀ ਵੀ ਹੋ ਰਹੀਆਂ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਰਪੰਚੀ ਪੰਚੀ ਦੀਆਂ ਕੋਈ ਬਹੁਮਤ ਕਿਹੜੇ ਸਾਈਡ ਜਾਂਦਾ। ਇੰਟਰਸਟ ਹਲੇ ਇੰਨਾ ਕਿਆ ਕਹਿੰਦੇ ਸਰਪੰਚੀ ਦਾ ਨਹੀਂ ਹੋਇਆ ਹੋਇਆ ਵੀ ਕੌਣ ਜਿੱਤੂਗਾ, ਕੌਣ ਹੋਊਗਾ। ਹਲੇ ਪੰਚੀ ਦਾ ਜ਼ਿਆਦਾ ਇੰਟਰਸਟ ਹੋਇਆ ਹੋਇਆ। ਜਿੱਦਾਂ ਨਾ ਸਾਡੇ ਪਿੰਡ 'ਚ ਪੰਜ ਵਾਰਡ ਵੰਡੇ ਹੋਏ ਆ, ਇਹਦੇ ਵਿੱਚ ਇੰਨਾ ਇੰਟਰਸਟ ਹੋਇਆ ਹੋਇਆ ਹੱਦੋਂ ਵੱਧ। ਚਲੋ, ਅੱਜ ਸਰਪੰਚ ਵਾਲੀ ਸੀਰੀਜ਼ ਤੁਹਾਡਾ ਲਾਈਵ ਦੇਖਣ ਦਾ ਸਵਾਗਤ, ਕਿੱਦਾਂ ਕਹਿੰਦਾ ਹੁੰਦਾ, ਮੈਂ ਭੁੱਲ ਹੀ ਗਿਆ। ਲਾਈਵ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਗੱਲਬਾਤ ਕਰਦੇ ਹਾਂ ਜੀ। ਗੁੱਜਰ ਬਾਈ ਵੀ ਆ ਗਿਆ ਬਾਈ।
ਹਾਂਜੀ।
ਧੰਨਵਾਦ ਗੁੱਜਰ ਬਾਈ ਤੇਰਾ।
ਬਹੁਤ ਜੀ ਬਹੁਤ।
ਗੁੱਜਰ ਬਾਈ ਕੋਈ ਜਿੱਤੇ ਕੋਈ ਹਾਰੇ, ਗੁੱਜਰ ਬਾਈ ਨੂੰ ਕਿਸੇ ਤੱਕ ਲੈਣਾ ਦੇਣਾ ਨਹੀਂ ਹੈ।
ਕਿਆ ਲੈਣਾ ਦੇਣਾ, ਆਪਾਂ ਨੂੰ ਆਪਣੇ ਕੰਮ ਥਾਈਂ ਆ ਬਾਈ, ਰੋਟੀ ਕੰਮ ਕਰਕੇ ਮਿਲਣੀ।
ਹਾਂ, ਆਹ ਗੱਲ 1 ਕਰੋੜ ਰੁਪਏ ਦੀ ਕਹੀ ਬਾਈ ਨੇ। ਰੋਟੀ ਤਾਂ ਬਾਈ ਕੰਮ ਕਰਕੇ ਮਿਲਣੀ ਹੈ। ਜੇ ਕੰਮ ਕਰੂੰਗੇ ਤਾਂ ਰੋਟੀ ਮਿਲੂਗੀ, ਜੇ ਨਹੀਂ ਕਰੂੰਗੇ ਪਏ ਭੁੱਖੇ ਮਰੂੰਗੇ।
ਤਾਂ ਵੀ ਭੁੱਖੇ ਮਰੂੰਗੇ। ਵੋਟਾਂ ਵਾਲਿਆਂ ਨੇ ਕਿੰਨਾ ਕੁ ਚਿਰ ਫਿਰਨਾ?
ਵੋਟਾਂ ਵਾਲੇ ਕਿੰਨਾ ਕੁ ਚਿਰ, ਕਿੰਨਾ ਕੁ ਟਾਈਮ ਦਾਰੂ ਪਿਲਾਉਂਗੇ, ਕਿੰਨਾ ਕੁ ਟਾਈਮ ਕਿਆ ਕਰੂੰਗੇ?
ਕਿੰਨਾ ਦਈ ਜਾਣੀ? ਦੋ ਚਾਰ ਦਿਨ ਪਿਲਾ ਦੂੰਗੇ, ਬਾਅਦ ਚ ਤਾਂ ਆਪਣੀ ਪੀਣੀ ਪੈਣੀ।
ਫਿਰ ਤਾਂ ਆਪਣੀ ਪੀਣੀ।
ਮਗਰ ਮਗਰ ਘੁੰਮਦੇ ਆ ਨਾ।
ਹਾਂ।
ਫਿਰ ਇਹਨਾਂ ਨੇ ਬਾਅਦ ਚ ਦੇਖੀ ਕਿੱਕਣਾ ਕੀ ਨੇ ਪਾਉਣਾ।
ਹਾਂ।
ਅਸੀਂ ਆਪਣੀ ਲਿਆ ਕੇ ਪੀ ਲੈਂਦੇ ਆ ਸਾਨੂੰ।
ਉਹ ਚਲ ਐਂ ਹੁੰਦਾ ਯਾਰ, 5 ਸਾਲ ਬਾਅਦ ਇੱਕ ਤਿਉਹਾਰ ਜਿਹਾ ਆ ਜਾਂਦਾ, ਸਮਝ ਲੈ ਵੀ 5 ਸਾਲ ਬਾਅਦ ਕੁੰਭ ਦਾ ਮੇਲਾ ਆਉਂਦਾ।
ਆਹ ਜਿੱਕਣਾ ਦੁਸਹਿਰਾ ਦੀਵਾਲੀ ਆ।
ਹਾਂ, ਇਹ ਸਾਲ ਬਾਅਦ ਆ ਜਾਂਦੀ ਹੈ, ਜਾਣੀ ਕਿ ਇਹ ਮੇਲਾ ਜਿਹੜਾ ਹੁਣ ਸਰਪੰਚ ਵਾਲਾ ਮੇਲਾ ਆਉਂਦਾ 5 ਸਾਲ ਬਾਅਦ।
ਹਾਂ ਜੀ,
ਸਹੀ ਆ ਨਾ?
ਇਹ ਮੇਲੇ ਦੇਖਣਾ ਤਾਂ
ਮੇਲਾ ਵੀ ਦੇਖਣਾ ਪੈਂਦਾ ਨਾ।
ਕਿੰਨੀਆਂ ਦੁਕਾਨਾਂ ਲੱਗਦੀਆਂ, ਕਿੰਨੀਆਂ।
ਕਿੰਨੀਆਂ ਦੁਕਾਨਾਂ ਲੱਗਣਗੀਆਂ ਸਰਪੰਚੀ ਪੰਚੀ ਦੀਆਂ, ਕਿਹੜਾ ਮਾਲ ਜ਼ਿਆਦਾ ਵਧੀਆ ਵੇਚਦਾ।
ਹਾਂ, ਇਹ ਪਤਾ ਲੱਗਣਾ।
ਫਿਰ ਪਤਾ ਲੱਗਣਾ ਕਿਹੜੇ ਕੋਲ ਜ਼ਿਆਦਾ ਵਧੀਆ ਵਧੀਆ।
ਰਾਸ਼ਨ ਕਿੰਨੇ ਦੁਕਾਨ 'ਚ ਪਿਆ।
ਕਿਹੜੀ ਦੁਕਾਨ 'ਚ ਵਧੀਆ ਰਾਸ਼ਨ ਪਿਆ, ਫਿਰ ਪਤਾ ਲੱਗਣਾ।
ਉਹ ਤਾਂ ਆਪਾਂ ਨੂੰ ਮਿੱਠੇ ਮਿੱਠੇ ਫਿਰਦੇ ਆ।
ਅੱਜ ਮੇਰੇ ਖਿਆਲ ਦੇ ਵਿੱਚ ਕਲੀਅਰ ਹੋ ਜਾਣਾ ਪਿੰਡ ਦਾ ਵੀ ਕਿਹੜੇ ਕਿਹੜੇ ਸਰਪੰਚ ਖੜੇ ਆ ਤੇ ਕਿਹੜੇ ਕਿਹੜੇ ਬੰਦਿਆਂ ਨੇ ਪੇਪਰ ਭਰੇ। ਅੱਜ ਜਿਹੜਾ ਕੱਲ ਦਾ ਸਵੇਰ ਦਾ ਲਾਈਵ ਆਊਗਾ, ਉਹਦੇ ਵਿੱਚ ਪੂਰਾ ਕਲੀਅਰ ਕਰ ਦਾਂਗਾ ਮੈਂ ਵੀ ਸਾਡੇ ਪਿੰਡ 'ਚ ਕਿੰਨੇ ਬੰਦੇ ਖੜੇ। ਮੈਂ ਨਾਂ ਤਾਂ ਵੈਸੇ ਲੈ ਨਹੀਂ ਸਕਦਾ ਕਿਉਂਕਿ ਪਿੰਡ ਦੀ ਹਰੇਕ ਦੀ ਪ੍ਰਾਈਵੇਸੀ ਹੁੰਦੀ ਆ, ਵੀ ਆਪਾਂ ਨਾਂ ਤਾਂ ਲੈ ਨਹੀਂ ਸਕਦੇ ਹੈਗੇ। ਉਹ ਦੱਸਦੇ ਵੀ ਇੰਨੇ ਬੰਦੇ ਖੜੇ ਆ, ਆਪਣੇ ਘਰ ਦੇ ਬੰਦੇ ਦੱਸ ਸਕਦੇ ਆ। ਤੇ ਅੱਜ ਪੂਰੇ ਚਿਹਰੇ ਸਾਰੇ ਕਲੀਅਰ ਹੋ ਜਾਣੇ। ਮੈਂ ਤਾਂ ਹਾਲੇ ਵੀ ਸੋਚਦਾ ਵੀ ਯਾਰ ਜੇ ਸੰਮਤੀ ਹੋਏ ਜਾਂਦੀ, ਠੀਕ ਹੈ ਨਾ। ਤੇ ਕੱਲ ਵੀ ਬਹੁਤ ਬੰਦਿਆਂ ਨਾਲ ਗੱਲਾਂ ਬਾਤਾਂ ਹੋਈਆਂ ਇਹਦੇ ਪਿੱਛੇ ਵੀ ਨਾ ਇੱਕ ਸੋਚ ਬਣ ਜਾਂਦੀ, ਜਿੱਦਾਂ ਇੱਕ ਨਾ ਬੰਦਾ ਛੋਟਾ ਜਿਹਾ ਚਿਹਰਾ ਬਣਾ ਲੈਂਦਾ ਪਿੰਡ ਦੇ ਵਿੱਚ। ਮੈਂ ਪਿੰਡ ਤੋਂ ਬਾਹਰ ਨਹੀਂ, ਬਸ ਸਿਰਫ ਪਿੰਡ ਵਾਸਤੇ ਹੀ। ਪਿੰਡ 'ਚ ਕਿਆ ਚੱਲ ਰਿਹਾ, ਪਿੰਡ 'ਚ ਕਿਆ ਕੁਛ ਨਹੀਂ। ਮੈਂ ਕਈ ਵਾਰ ਇਹ ਸੋਚਦਾ ਹੁੰਦਾ ਯਾਰ, ਇਸ ਤੋਂ ਉੱਪਰ ਵੀ ਲਾਈਫ ਹੈਗੀ ਹੈ, ਇਸ ਤੋਂ ਹੋਰ ਦੁਨੀਆ ਵੀ ਅੱਗੇ ਹੈਗੀ ਹੈ। ਵੀ ਇਕੱਲਾ ਪਿੰਡ ਦਾ, ਚਲੋ ਦੇਖਣਾ ਚਾਹੀਦਾ ਜਿਹੜੇ ਬੰਦੇ ਮੋਹਤਬਰ ਬੰਦੇ ਪਿੰਡ ਦੇ, ਕੋਈ ਪਿੰਡ ਦਾ ਕੋਈ ਵਿਕਾਸ ਹੋਵੇ, ਕੋਈ ਚੀਜ਼ ਬਾਰ ਹੋਵੇ, ਠੀਕ ਹੈ। ਪਰ ਮੈਂ ਸੋਚਦਾ ਉਹ ਪਿੰਡ ਦੇ ਵਿੱਚ ਇੰਨਾ ਇੰਟਰਸਟ ਲੈਂਦੇ ਆ ਨਾ ਚੀਜ਼ ਬਾਰੇ, ਬਸ ਪਿੰਡ ਹੀ ਦਿਖਦਾ, ਉਹਦੇ ਵਿੱਚ ਘੇਰਾ ਜਿਹਾ ਬਣਾ ਲਿਆ ਆਪਣਾ।
ਛੋਟਾ ਜਿਹਾ ਘੇਰਾ ਬਣਾ ਲਿਆ, ਉਹ ਫਲਾਣਾ ਬੰਦਾ, ਧਮਕਾਣਾ ਬੰਦਾ, ਸਵੇਰ ਤੋਂ ਉੱਠ ਕੇ ਦਿਮਾਗ 'ਚ ਸਾਰਾ ਪਿੰਡੇ ਘੁੰਮੀ ਜਾਂਦਾ। ਪਰ ਮੇਰਾ ਇਹ ਚੀਜ਼ ਨਹੀਂ ਤਾਂ ਹੈਗੀ। ਮੈਂ ਬਹੁਤ ਛੱਡੋ ਜੇ ਹੁਣ ਮੈਂ ਆਪਣੀ ਵਡਿਆਈ ਕਰਨ ਲੱਗਾ ਤੇ ਕਰਾਂ ਗੱਲਬਾਤ ਇਹਦੀ ਸਰਪੰਚੀ ਪੈ ਲੈਣ ਦਿਓ ਇੱਕ ਵਾਰੀ, ਉਸ ਤੋਂ ਬਾਅਦ ਫਿਰ ਆਪਣੇ ਵਿਚਾਰ ਰੱਖੂੰਗਾ ਮੈਂ ਵੀ ਮੈਂ ਕਿਆ ਸੋਚਦਾ ਤਾ। ਹੁਣ ਤਾਂ ਜਿੱਦਾਂ ਚੱਲਦਾ ਚੱਲੀ ਜਾਣ ਦੀ ਏ, ਠੀਕ ਹੈ, ਠੀਕ ਨਹੀਂ ਗੁੱਜਰ ਬਾਈ?
ਹਾਂਜੀ, ਹਾਂਜੀ।
ਹਾਂ, ਕੱਲ੍ਹ ਦੇ ਅਖਬਾਰ 'ਚ ਵੈਸੇ ਇੱਕ ਇਹ ਚੀਜ਼ ਆਈ ਹੋਈ ਸੀ, ਕਹਿੰਦੇ ਵੀ ਸ਼ਾਇਦ ਜਿਹੜੀ ਨਾਮਜ਼ਦਗੀ ਪੇਪਰ ਭਰਨ ਦੀ ਡੇਟ ਆ, ਡੇਟ ਵੱਧ ਜਾਵੇ, ਵੀ ਪੇਪਰ ਭਰਨ ਦੇ ਇੱਕ ਦੋ ਦਿਨ ਉੱਪਰ ਥੱਲੇ ਹੋ ਸਕਦੇ ਆ। ਪਰ ਅੱਜ ਦੇ ਅਖਬਾਰ 'ਚ ਕੋਈ ਇਹੋ ਜਿਹੀ ਖਬਰ ਆਈ ਨਹੀਂ। ਸਾਰਾ ਅਖਬਾਰ ਪੜ੍ਹਿਆ ਮੈਂ, ਇਹਦੇ ਵਿੱਚ ਇੱਕ ਇਜ਼ਰਾਈਲ ਤੇ ਕਿਹੜੀ ਕੰਟਰੀ ਹੈ? ਇਜ਼ਰਾਈਲ ਤੇ ਓਮਾਨ, ਇਜ਼ਰਾਈਲ ਤੇ ਓਮਾਨ, ਇਹ ਕਿਹੜੀ ਕਿਹੜੀ ਕੰਟਰੀ ਦੋ ਦੀ ਲੜਾਈ ਲੱਗੀ ਹੋਈ ਹੈ ਯਾਰ ਆਪਸ ਵਿੱਚ। ਉਹ ਕਹਿੰਦਾ 2 ਕਿਲੋਮੀਟਰ ਅੰਦਰ ਵੜ ਕੇ ਦਿਖਾਈ ਬਈ, ਪਹਿਲਾਂ ਫਰੰਟ ਪੇਜ ਪਰ ਆਈ ਹੋਈ ਖਬਰ ਯਾਰ। ਫਰੰਟ ਪੇਜ ਕੰਟਰੀ ਦੀ ਕਿਹੜੀ ਲੜਾਈ ਚੱਲ ਰਹੀ ਹੈ? ਹਾਂ, Israel, Iran Israel, Iran Israel, ਇਹਨਾਂ ਦੀ ਆਪਸ ਵਿੱਚ ਭਾਈ ਖਿੱਚਾਤਾਣ ਹੋ ਰਹੀ ਹੈ, ਉਹਦੇ ਕਰਕੇ ਸ਼ੇਅਰ ਮਾਰਕੀਟ ਥੱਲੇ ਉੱਪਰ ਜਾ ਰਹੀ ਹੈ, ਬਹੁਤ ਫਰਕ ਪੈ ਰਿਹਾ। ਲੜਾਈਆਂ ਕਰੋ ਯਾਰ ਆਪਸ ਵਿੱਚ, ਪਰ ਯਾਰ ਕੋਈ ਬੰਦਾ ਨਾ ਮਾਰੋ ਯਾਰ, ਠੀਕ ਹੈ ਨਾ? ਜਾਂ ਕੋਈ ਬੰਦਾ ਔਖਾ ਹੋ ਜਾਂਦਾ ਯਾਰ। ਹੁਣ ਪਿੱਛੇ ਜਿਹੇ ਪਹਿਲਾਂ ਰਸ਼ੀਆ ਤੇ, ਰਸ਼ੀਆ ਕਿਹੜੀ ਕੰਟਰੀ ਮੈਂ ਭੁੱਲ ਜਾਂਦਾ ਯਾਰ, ਦਿਮਾਗ 'ਚੋਂ ਨਿਕਲ ਜਾਂਦੀ ਹੈ, ਭੱਲੀ ਜਿਹੀ ਕੰਟਰੀ ਯਾਰ ਉਹ, ਰਸ਼ੀਆ ਦੇ ਨਾਲ ਲੱਗਦੀ ਹੈ ਯੂਕਰੇਨ, ਹਾਂ ਯੂਕਰੇਨ, ਰਸ਼ੀਆ ਤੇ ਯੂਕਰੇਨ ਦੀ ਜਿਹੜੀ ਲੜਾਈ ਚੱਲਦੀ ਸੀ, ਦੇਖੋ ਕਿੰਨੇ ਬੰਦੇ, ਕਿੰਨਾ ਨੁਕਸਾਨ ਹੋਇਆ, ਧਾੜ ਧਾੜ ਗੋਲੀਆਂ ਚੱਲਦੀਆਂ ਭਾਈ ਉੱਥੇ। ਤੇ ਸਰਪੰਚ ਦਾ ਭਾਈ ਅੱਜ ਦੇਖਦੇ ਹਾਂ ਕਿਆ ਬਣਦਾ ਫਿਰ ਹੁਣ। ਤੇ ਆਪਣੇ ਭਾਈ ਘਰ ਦਾ ਕੰਮ ਚੱਲ ਰਿਹਾ ਪੂਰੇ ਜੋਰਾਂ ਠੋਰਾਂ ਪਰ। ਤੇ ਅੱਜ ਗੁੱਜਰ ਬਾਈ ਆ, ਅੱਜ ਸ਼ਹਿਰ ਜਾਊਂਗਾ, ਤੇਰਾ ਸਮਾਨ ਲੈ ਕੇ ਆਊਂਗਾ ਸਾਰਾ।
ਹਾਂਜੀ।
ਤੇਰਾ ਸਮਾਨ ਲੈ ਕੇ ਆਊਂਗਾ।
ਕਿਆ ਜੀ?
ਜਿਹੜਾ ਹੋਰ ਜਿਹੜੇ ਇਹਨਾਂ ਦੇ ਤਾਂ ਸਬਜ਼ੀਆਂ ਲੱਗਦੀਆਂ।
ਉਹ ਪੱਛੀਆਂ ਲਿਆਈਂ ਨਾ।
ਪੱਛੀਆਂ ਲੈ ਕੇ ਆਊਂਗਾ, ਜੋ ਵੀ ਲੱਗਦੀਆਂ।
ਬੈਂਗਣੀ, ਬਤਾਊਂ।
ਬੈਂਗਣੀ, ਬਤਾਊਂ, ਜੋ ਵੀ।
ਸ਼ਿਮਲਾ ਮਿਰਚ।
ਜੋ ਲੱਗਦੀ।
ਜੌਂ ਮਿਰਚਾਂ।
ਜੌਂ ਮਿਰਚਾਂ ਸਾਰੀਆਂ ਆਉਣਗੀਆਂ।
ਹਾਂ, ਲਿਆ ਦਿਓ।
ਸਾਰੀਆਂ ਆਉਣਗੀਆਂ। ਤੇ ਆਪਣੀ ਬਹੁਤ ਵਧੀਆ ਸਾਰਾ ਚੀਜ਼ ਚੱਲ ਰਹੀ ਹੈ। ਇੱਕ ਤੇਰਾ ਧਨੀਆ ਨਹੀਂ ਨਿਕਲਿਆ ਬਾਈ।
ਧਨੀਆ ਬਾਈ, ਉਹ ਪਾਣੀ ਨੇ ਮਾਰਨਾ, ਪਾਣੀ ਜ਼ਿਆਦਾ ਖੜ ਗਿਆ।
ਪਾਣੀ ਦਾ ਵੀ ਨਹੀਂ ਚੱਕਰ ਹੈ, ਮੈਂ ਇਹ
ਮਰ ਗਿਆ, ਆ ਦੇਖ ਧਨੀਆ ਆਪਣਾ ਨਿਕਲਦਾ ਵਿੱਚ ਵਿੱਚ, ਆਹ ਦੇਖ ਨਿਕਲਿਆ।
ਵਿੱਚ ਵਿੱਚ ਹੈ ਕੋਈ ਪੱਛੀ ਜਿਹੀ ਨਿਕਲੀ ਆ ਇਹਦਾ।
ਇਹਨੇ ਸੁੱਕ ਕੇ ਨਾ।
ਅਸਲ 'ਚ ਨਾ ਬਾਈ ਪਤਾ ਹੈ ਕਿੱਦਾਂ ਲਾਉਣਾ ਤਾ, ਇਹ ਵੱਟ ਬਣਾ ਕੇ ਨਾ ਵੱਟਾਂ ਪਰ, ਵੱਟ ਬਣਾਉਣੀ, ਉਹਦੇ ਉੱਪਰ ਲਾਉਣਾ ਤਾ, ਜਿਹੜਾ ਪਾਣੀ ਥੱਲੇ ਸਾਈਡਾਂ ਨੂੰ ਜਾਈ ਜਾਂਦਾ ਇੱਦਾਂ।
ਜੇ ਮੀਂਹ ਜ਼ਿਆਦਾ ਪੈ ਗਿਆ ਪਾਣੀ।
ਨਹੀਂ ਨਹੀਂ, ਉਹ ਲੱਗਿਆ ਹੋਇਆ ਇਹ ਨਾ ਪਾਣੀ, ਇਹ ਵੱਟਾਂ ਦੇ ਪਰੇ ਹੁੰਦਾ ਹੁੰਦਾ ਜ਼ਿਆਦਾ। ਇਹ ਵੱਟਾਂ ਬਣਾ ਛੋਟੀ ਛੋਟੀ ਜਿਹੀਆਂ, ਪਤਲੀਆਂ ਪਤਲੀਆਂ ਜਿਹੀਆਂ।
ਕੋਈ ਨਹੀਂ, ਆਪਾਂ ਵੱਟਾਂ ਬਣਾ
ਹੁਣ ਹਾਂ, ਇਹਨੂੰ ਦੇਖ ਲੈ ਇੱਕ ਦੋ ਦਿਨ, ਮੈਂ ਤੈਨੂੰ ਹੋਰ ਲਿਆ ਕੇ ਦਿੰਦਾ ਬੀਜ ਅੱਜ ਫਿਰ।
ਠੀਕ ਹੈ ਜੀ।
ਠੀਕ ਆ, ਸਾਗ ਲੱਗਦਾ ਮੈਨੂੰ ਹੈ ਇੱਧਰ ਸਿੱਟਿਆ ਹੋਇਆ।
ਇਹ ਮੂਲੀ।
ਅੱਛਾ।
ਮੂਲੀਆਂ ਤਾਂ ਬਹੁਤ ਹੋ ਗਈਆਂ, ਉੱਧਰ ਵੀ ਲਾਤੀਆਂ ਵੱਟਾਂ ਪਰ।
ਆ ਨਿੰਬੂ ਵਿੱਚ ਤੇ ਪਟ ਗਿਆ ਹੈ।
ਇੱਕੇ ਨਿੰਬੂ ਤਾਂ ਸਾਨੂੰ ਰਜਾ ਦਿੰਦਾ ਬਾਈ ਇਹ। ਕਾਗਜ਼ੀ ਨਿੰਬੂ ਆ ਇਹ। ਸਰਾ ਚੀਜ਼ ਆ, ਸਰਾ। ਇੱਕ ਆਹ ਸਿਉਂਖ ਵਾਲੀ ਵੀ ਲੈ ਕੇ ਆਉਂਦਾ ਜੀ ਯਾਰ, ਮੈਂ ਭੁੱਲ ਜਾਂਦਾ, ਚੀਜ਼ਾਂ ਨੋਟ ਕਰਦਾ ਜਾ ਕੇ।
ਸਿਉਂਕ ਵਾਲੀ ਤੇ ਇੱਕ ਸੁੰਡੀ ਵਾਲੀ।
ਉਹ ਹਾਂ ਯਾਰ, ਇੱਕ ਤੇਰਾ ਉਹ ਵੀ ਲਿਆ ਕੇ ਦੇਣਾ ਬੁਰਸ਼ ਯਾਰ, ਪਪੂਲਰ ਵਾਲਾ।
ਕਿਆ?
ਪਪੂਲਰ ਰੰਗ ਕਰਨਾ ਚੂਨਾ ਪਾ ਕੇ।
ਕੋਈ ਨਹੀਂ, ਉਹ ਵੀ ਲਿਆ ਦੇ, ਮੈਂ ਕਰ ਦੂੰਗਾ ਯਾਰ।
ਹਾਂ।
ਮੈਂ ਇਹਨੇ ਸਾਫ਼ ਸਫਾਈ ਤਾਂ ਕਰ
ਇੱਕ ਤੈਨੂੰ 5 ਫੁੱਟ ਦਾ ਡੰਡਾ ਪੱਟ ਕੇ, ਕੱਟ ਕੇ ਦੇ ਦੇਣਾ, ਉਹ ਨਿਸ਼ਾਨੀ ਲਾ ਦੇਣੀ, ਉਹਦੇ ਥੱਲੇ ਥੱਲੇ ਬਸ ਐਨ ਚਿੱਟੇ ਚਿੱਟੇ ਜਿਹੇ ਚਮਕਣ ਆਪਣੇ। ਇਹ ਕਰਦੇ ਆ। ਬਾਕੀ ਇਸ ਵਾਰੀ ਇਹਨਾਂ ਪਪੂਲਰ ਜਿਹੜੇ ਵਿੱਚ ਵਿੱਚ ਸੁੱਕ ਗਏ ਨਾ ਬੂਟੇ, ਨਵੇਂ ਵਧੀਆ ਬੂਟੇ ਨਵੀਂ ਕੰਪਨੀ ਦੇ ਲਿਆ ਕੇ ਲਾਵਾਂਗੇ ਇੱਥੇ। ਫਿਰ ਜਿਹੜੀ ਆਹ ਵੈਰਾਈਟੀ ਲੱਗੀ ਹੋਈ ਹੈ, ਇਹ ਦੇਖਾਂਗੇ।
ਚਲੋ।
ਪਤਾ, ਜੋ ਵੀ ਹੁੰਦਾ ਚੰਗੇ ਵਾਸਤੇ ਹੀ ਹੁੰਦਾ, ਜੋ ਵੀ ਹੁੰਦਾ। ਸੁੱਖ ਕਦੋਂ ਮਿਲਦਾ ਵੀ ਆਪਾਂ ਕਹਿੰਦੇ ਦੁਸ਼ਮਣ ਹੈ, ਇੱਕ ਦੋਸਤ ਹੈ। ਹੈਂ ਗੁੱਜਰ ਬਾਈ? ਇੱਕ ਦੁਸ਼ਮਣ ਹੈ, ਇੱਕ ਤਾਂ ਦੋਸਤ ਹੈ। ਇੱਕ ਸੁੱਖ ਦਿੰਦਾ, ਇੱਕ ਦੁੱਖ ਦਿੰਦਾ। ਦੋਨੇ ਇੱਕੋ ਬਰਾਬਰ ਆ ਬਾਈ ਉਹ। ਜਦ ਤਾਂ ਮੈਂ ਇੱਥੇ ਦੋਸਤਾਂ 'ਚ ਬੈਠਾ ਹੁੰਦਾ ਸੀ, ਇਕੱਠੇ ਬੈਠੇ ਹੁੰਦੇ ਸੀ, ਕਿੰਨਾ ਸੁੱਖ ਹੁੰਦਾ। ਜਦੋਂ ਸਾਰੇ ਚਲੀ ਜਾਂਦੇ ਆ, ਕਿੰਨਾ ਦੁੱਖ ਹੁੰਦਾ, ਚਲੀ ਗਿਆ, ਉਹੀ ਪਲ ਇੱਦਾਂ ਰਹਿਣ। ਜਦ ਦੁਸ਼ਮਣ ਹੁੰਦਾ, ਲੜਦੇ ਹੁੰਦੇ, ਕਿੰਨਾ ਦੁੱਖ ਆਉਂਦਾ। ਜਦ ਉਹ ਚਲੀ ਜਾਂਦਾ, ਕਿੰਨਾ ਸੁੱਖ ਆਉਂਦਾ। ਹੈ ਤਾਂ ਇੱਕ ਬਰਾਬਰ ਹੈ। ਵੀ ਹਰੇਕ ਚੀਜ਼ ਨੂੰ ਮਾਣਿਆ ਕਰੋ, ਇਹ ਨਹੀਂ ਹੈ ਵੀ ਸੋਚੀ ਜਾਇਆ ਕਰੋ, ਸੋਚੀ ਜਾਇਆ ਕਰੋ, ਸੋਚੀ ਜਾਇਆ ਕਰੋ, ਸੋਚੀ।
ਕਾਹਦੇ ਵਾਸਤੇ ਆ?
ਹਾਂ, ਸਾਡੇ ਤਾਂ ਫਲਾਈ ਕਰਕੇ ਕੱਢ ਦਈ ਦੇ ਲੰਘਣ, ਫਲਾਈ ਕਰਕੇ, ਫਲਾਈ ਕਰਕੇ। ਬਾਕੀ ਰੱਬ ਦੀ ਬਈ ਕਿਰਪਾ ਹੈਗੀ ਹੈ, ਸਾਰਾ ਕੁਝ ਵਧੀਆ ਚੱਲੀ ਜਾਂਦਾ। ਤੁਸੀਂ ਲਾਈਵ ਵੀਡੀਓ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਸਾਰਾ ਕੁਝ। ਤੇ ਲਾਈਵ ਦੀ ਮੈਨੂੰ ਮਿੰਟ ਦੱਸੋ ਵੀ ਲਾਈਵ ਕਿੰਨੇ ਕੁ ਮਿੰਟ ਦਾ ਪਾ ਦਿਆ ਕਰਾਂ। ਮੈਂ 10 ਤੋਂ 12 ਜਾਂ 15 ਤੋਂ 10 ਦੇ ਵਿੱਚ ਵਿੱਚ ਰੱਖਦਾ ਹੁੰਦਾ ਲਾਈਵ, ਵੀ ਜੇ ਕੋਈ ਬੰਦਾ ਦੇਖਦਾ ਵੀ ਇੱਕ ਪੈਕੇਜ ਜਿਹਾ ਮਿਲ ਜਾਇਆ ਕਰੇ, ਗੱਲਾਂ ਬਾਤਾਂ ਕੋਈ ਵਿੱਚ ਵਧੀਆ ਕੋਈ ਗਿਆਨ ਜਿਹੜੀ ਗੱਲ ਹੋ ਜਾਵੇ। ਜਿੱਦਾਂ ਹੁਣ ਮੈਂ ਸੁੱਖ ਦੁੱਖ ਦੀ ਗੱਲ ਕੀਤੀ ਹੈ ਤੇ ਕੁਝ ਦਿਮਾਗ 'ਚ ਗੱਲਾਂ ਬਾਤ ਚੱਲਦੀ ਹੁੰਦੀ ਹੈ। ਇੱਕ ਦਰਬਾਰ ਸਾਹਿਬ ਦੀ ਗੱਲ ਕਰਨੀ ਤੇ ਉਹ ਕਿਤੇ ਨਾ ਕਿਤੇ ਕਰੂੰਗਾ ਮੈਂ, ਜਿਹੜੀ ਮੈਨੂੰ ਨਾ ਫੀਲ ਹੋਈ ਹੈ ਯਾਰ, ਉਹਦੇ ਪਰ ਇੱਕ ਮੈਂ 10 ਤੋਂ 15 ਮਿੰਟ ਦਾ ਇੱਕ ਲਾਈਵ ਵੀਡੀਓ ਬਣਾਉਣਾ ਚਾਹੁੰਦਾ ਤੇ ਤੁਹਾਡੇ ਵਿਚਾਰ ਲੈਣਾ ਚਾਹੁੰਦਾ ਵੀ ਤੁਹਾਡੇ ਕਿਆ ਵਿਚਾਰ ਆ ਉਸ ਪ੍ਰਤੀ। ਵੈਸੇ ਮੈਂ ਧਾਰਮਿਕ ਮੁੱਦੇ ਪਰ ਐਸੀ ਗੱਲਬਾਤ ਕਰਦਾ ਨਹੀਂ ਹੈਗਾ, ਪਰ ਮੈਨੂੰ ਫੀਲ ਜਿਹੀ ਹੋਈ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਉੱਥੇ। ਨਹੀਂ, ਫਿਰ ਕਿਤੇ ਲਾਈਵ ਮੈਂ ਸੋਚੀ ਹੋਈ ਪੂਰੀ ਗੱਲਬਾਤ, ਉਹ 10 ਤੋਂ 15 ਮਿੰਟ ਦੀ ਗੱਲਬਾਤ ਹੋਣੀ ਆ ਉਹ, ਵੀ ਇੱਦਾਂ ਹੋਵੇ, ਤਾਂ ਚੰਗਾ ਹੋਊਗਾ। ਜਦੋਂ ਕੋਈ ਬੰਦਾ ਦਰਬਾਰ ਸਾਹਿਬ ਕੋਈ ਵੀ ਧਰਮ ਦੇ ਅੰਦਰ ਵੜਦਾ, ਮੈਨੂੰ ਥੋੜ੍ਹਾ ਜਿਹਾ ਨਾ ਹਿਸਟਰੀ ਪਤਾ ਹੋਣੀ ਚਾਹੀਦੀ ਸਾਡੇ ਧਰਮ ਬਾਰੇ, ਵੀ ਆਹ ਹਿਸਟਰੀ ਹੈ, ਵੀ ਇਹ ਐਂ ਨਹੀਂ ਵੀ ਉੱਥੇ ਇੱਕ ਟੂਰਿਸਟ ਟੂਰ ਵਾਂਗੂ ਜਾਵੇ ਬੰਦਾ ਅੰਦਰ, ਘੁੰਮ ਕੇ ਬਾਹਰ ਆ ਜਾਵੇ। ਨਾ, ਪਹਿਲਾਂ ਵੜਨ ਤੋਂ ਪਹਿਲਾਂ ਉਹਨੂੰ ਇਤਿਹਾਸ ਦੱਸਿਆ ਜਾਵੇ ਇਸ ਜਗ੍ਹਾ ਦਾ ਵੀ ਕਿਆ ਇਤਿਹਾਸ ਹੈ। ਇਹ ਕਰਾਂਗੇ ਗੱਲ ਇਹਦੇ ਬਾਰੇ ਵੀ ਅਸੀਂ ਕਿਤੇ ਜਾਂਦੇ, ਕਿਤੇ ਵੀ ਜਾਂਦੇ, ਮੈਂ ਬਹੁਤ ਬੜੀ ਕੰਟਰੀ 'ਚ ਘੁੰਮਿਆ, ਪਹਿਲਾਂ ਨਾ ਸਾਨੂੰ ਸਾਰੀ ਜਗ੍ਹਾ 'ਤੇ ਦੱਸਦੇ ਹਿਸਟਰੀ ਕਿਆ ਹੈ। ਮੈਂ ਇੱਥੇ ਕੋਈ ਇੱਦਾਂ ਦੀ ਚੀਜ਼ ਦੇਖੀ ਨਹੀਂ ਮੈਂ ਹਾਲੇ ਤੱਕ ਵੀ ਕੋਈ ਟੂਰ ਗਾਈਡ ਕੋਈ ਪਹਿਲਾਂ ਕਮਰੇ 'ਚ ਸਰ ਜਿਹੜੇ ਬੰਦਾ ਨੋਨ ਬੰਦਾ ਜਾਂਦਾ, ਕੋਈ ਆਵੇ, ਉਹਨੂੰ ਗੱਲਬਾਤ ਦੱਸੀ ਜਾ, ਫਿਰ ਉਹਨੂੰ ਚੀਜ਼ ਦਾ ਉੱਥੇ ਪਤਾ ਲੱਗ ਜਾਣਾ ਵੀ ਰਿਸਪੈਕਟੇਬਲ ਕੀ ਚੀਜ਼ ਹੁੰਦੀ ਹੈ। ਇਹ ਕਰਾਂਗੇ ਕਿਤੇ ਗੱਲਬਾਤ ਵੀ ਇਹ ਗੱਲ ਕਿਤੇ ਅੱਗੇ ਜਾਣੀ ਚਾਹੀਦੀ ਹੈ ਫਿਰ ਇਹ। ਵੀ ਇੰਨੀ ਵੀਡੀਓ ਸ਼ੇਅਰ ਕਰੋ, ਕਿਤੇ ਨਾ ਕਿਤੇ ਚੀਜ਼ ਦਾ ਵਿਚਾਰ ਹੋਵੇ। ਜਿਵੇਂ ਕਿ ਜਿੱਥੇ ਵੀ ਕੋਈ ਇਤਿਹਾਸਕ ਜਗ੍ਹਾ, ਉਸ ਦੀ ਪਹਿਲਾਂ ਉਸ ਬੰਦੇ ਨੂੰ ਦੱਸਿਆ ਜਾਵੇ। ਮੈਂ ਤਾਂ ਸਾਡੇ ਸਿੱਖਾਂ ਨੂੰ ਵੀ ਨਹੀਂ ਹਾਲੇ ਇੰਨਾ ਪਤਾ ਹੋਣਾ, ਜਿਹੜੇ ਉੱਥੇ ਇੰਨੇ ਬੰਦੇ ਜਾਂਦੇ ਆ ਆਪਣੇ। ਕਿਉਂ ਮੈਂ ਪਰਸੋਂ ਜਦੋਂ ਮੈਂ ਗਿਆ ਉੱਥੇ, ਮੱਸਿਆ ਨੂੰ ਜਾਂਦਾ ਹੁੰਦਾ, ਮੇਰੇ ਪਿੱਛੇ ਦੋ ਤਿੰਨ ਮੁੰਡੇ ਖੜ੍ਹੇ ਤੇ, ਮੈਂ ਵੈਸੇ ਹੀ ਪੁੱਛ ਲਿਆ, ਮੈਂ ਤੁਹਾਨੂੰ ਇੱਥੇ ਦਾ ਇਤਿਹਾਸ ਬਾਰੇ ਪਤਾ? ਨਹੀਂ ਜੀ। ਉਹ ਤਾਂ ਫਿਰ ਭੇਡ ਚਾਲ ਜਿਹੀ ਹੋ ਗਈ, ਜਿੱਦਾਂ ਦੁਨੀਆ ਮੱਥਾ ਟੇਕਦੀ, ਅਸੀਂ ਮੱਥਾ ਟੇਕ ਲਈਏ। ਥੋੜ੍ਹਾ ਜਿਹਾ ਨਾ ਪਤਾ ਹੋਣਾ ਚਾਹੀਦਾ ਚੀਜ਼ ਬਾਰੇ, ਫਿਰ ਜਾਣ ਦਾ ਫਾਇਦਾ ਵੀ ਹਾਂ, ਅਸੀਂ ਇੱਥੇ ਕਿਉਂ ਆਏ ਹਾਂ, ਇੱਥੇ ਕਿਆ ਇਤਿਹਾਸ ਆ ਪਿੱਛੇ ਦਾ। ਮੈਨੂੰ ਯਾਰ ਆਪ ਨੂੰ ਫੀਲ ਜਿਹੀ ਹੋਈ, ਮੈਂ ਕਿਹਾ ਯਾਰ ਮੁੰਡੇ ਹੈ ਤਾਂ ਮੁੰਡੇ ਸਰਦਾਰ ਤੇ, ਦਾੜ੍ਹੀ ਇੱਕ ਅੱਧੇ ਨੇ ਵਿੱਚ ਦਾੜ੍ਹੀ ਵੀ, ਬਾਕੀ ਵਾਲ ਕੱਟ ਕੇ ਪੱਗਾਂ ਬੰਨ੍ਹੀਆਂ ਹੋਈਆਂ ਤੀਆਂ। ਮੈਂ ਤੁਹਾਨੂੰ ਇੱਥੇ ਦਾ ਇਤਿਹਾਸ ਬਾਰੇ ਪਤਾ? ਮੈਂ ਤੁਸੀਂ ਬੋਲਣ ਲੱਗੇ ਉੱਚੀ ਜੀ ਜਾਂ ਲਾਈਨ 'ਚ ਲੱਗੇ ਹਾ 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 ਕਰਨ ਲੱਗੇ ਹੋਏ ਆ। ਮੈਂ ਤੁਹਾਨੂੰ ਰਿਸਪੈਕਟ ਬਾਰੇ ਪਤਾ? ਮੈਂ ਵੀ ਫਿਰ ਛੱਡ ਯਾਰ, ਹੁਣ ਯੰਗ ਮੁੰਡੇ ਆ, ਉਹ ਪਤਾ ਵੀ ਮਾੜੀ ਜਿਹੀ ਗੱਲ ਆ ਗੁੱਸਾ ਕਰ ਲੈਂਦੇ ਆ, ਗਰਮ ਖੂਨ ਹੁੰਦਾ ਫਿਰ ਉਹ। ਰਿਸਪੈਕਟੇਬਲ ਜਿਹੀ ਗੱਲਬਾਤ ਕੀਤੀ ਉਹਨਾਂ ਨਾਲ। ਕਰਾਂਗੇ ਕਿਤੇ ਇਹਦੇ ਬਾਰੇ, ਕਿਤੇ ਕਿਸੇ ਬੰਦੇ ਨਾਲ, ਧਾਰਮਿਕ ਬੰਦੇ ਨਾਲ ਬਿਠਾਲ ਕੇ ਕੋਈ ਵਿਚਾਰ, ਇੱਕ ਪੋਡਕਾਸਟ ਵੀਡੀਓ ਬਣਾਈ ਇਹ ਚੀਜ਼ ਪਰ ਵੀ ਹਾਂ, ਜਾਂ ਕੋਈ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਬੰਦਾ ਲਿਆ ਜਾਵੇ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਇੱਦਾਂ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਤੇ ਕਰਦੇ ਲਿਓ ਲਾਈਵ ਵੀਡੀਓ ਬੰਦ। ਵਿਚਾਰ ਜ਼ਰੂਰ ਦਿਆ ਕਰੋ ਆਪਣੇ ਵੀਡੀਓ ਪ੍ਰਤੀ ਨਾ, ਕਮੈਂਟ ਜ਼ਰੂਰ ਕਰਦਿਆ ਕਰੋ ਯਾਰ। ਫਿਰ ਮੈਨੂੰ ਨਾ ਇੱਕ ਹੌਸਲਾ ਜਿਹਾ ਮਿਲ ਜਾ ਉਹਦੇ ਵਿੱਚ ਨਾ ਕੋਈ, ਫਿਰ ਮੈਂ ਗੱਲ ਜਿਹੀ ਚੱਕਦਾ ਹੁੰਦਾ, ਫਿਰ ਮੈਂ ਕੋਈ ਕਮੈਂਟਾਂ ਵਿੱਚ ਦੇ ਕੁਐਸਚਨ ਦੇ ਉਹ ਬਣ ਜਾਂਦਾ। ਜਿੱਦਾਂ ਹੁਣ ਜਿਹੜਾ ਸ਼ਾਮ ਦਾ ਲਾਈਵ ਹੋਊਗਾ, ਉਹ ਜਿਹੜਾ ਕੱਲ੍ਹ ਸ਼ਾਮ ਨੂੰ ਲਾਈਵ ਵੀਡੀਓ ਪਾਈ ਸੀ, ਉਹਦੇ ਵਿੱਚ ਨਾ ਇਹ ਬਹੁਤ ਆਇਆ ਸੀ, ਕਹਿੰਦੇ ਬਾਈ ਤਾਂ ਠੇਕੇ ਪਰ ਦੇ ਦੇਣੀ ਤੀ ਜਗ੍ਹਾ ਨਾ, ਠੇਕੇ ਪਰ ਕੰਮ ਕਰਾਉਣਾ ਤਾ। ਉਹ ਹੁਣ ਮੈਂ ਪੂਰੀ ਗੱਲਬਾਤ ਸੋਚੀ ਹੋਈ, ਜਿਹੜਾ ਸ਼ਾਮ ਵਾਲਾ ਲਾਈਵ ਹੋਊਗਾ, ਉਹਦੇ ਵਿੱਚ ਕਿੱਦਾਂ ਠੇਕਾ ਤੇ ਦਿਹਾੜੀ ਪਰ ਕੰਮ ਕਰਨ ਦਾ ਕਿਆ ਅੰਤਰ ਹੈ। ਠੀਕ ਹੈ ਜੀ, ਉਹ ਮੈਂ ਉਹਦੇ ਬਾਰੇ ਗੱਲਬਾਤ ਕਰੂੰਗਾ। ਧੰਨਵਾਦ ਜੀ। ਲਾਈਵ ਸ਼ਾਮ ਨੂੰ ਆਊਗਾ ਹੁਣ ਆਪਣਾ ਲਾਈਵ, ਮਕਾਨ ਦਾ ਕੰਮ ਕਿੱਥੇ ਤੱਕ ਪਹੁੰਚਿਆ, ਉਸ ਨੂੰ ਪਿਆਰ ਦਿਓ, ਇਸ ਨੂੰ ਵੀ ਦਿਓ। ਧੰਨਵਾਦ। ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਫਿਰ ਉਸ ਤੋਂ ਚੀਜ਼ ਦਾ ਪਤਾ ਲੱਗ ਜਾਂਦਾ। ਇਹ ਮੈਨੂੰ ਪਤਾ ਜੇ 100 ਕਮੈਂਟ ਆਏ, ਉਹਦੇ ਵਿੱਚ 5-10 ਕਮੈਂਟ ਹੁੰਦੇ ਥੋੜ੍ਹੇ ਜਿਹੇ ਵਲਗਰ ਜਿਹੇ, 90 ਕਮੈਂਟ ਵਧੀਆ ਹੁੰਦੇ ਆ, ਜਿਨ੍ਹਾਂ ਨੇ ਚੀਜ਼ ਵਧੀਆ ਲੱਗਦੀ ਹੈ। ਧੰਨਵਾਦ।